ਬਹੁਤ ਬਹੁਤ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ
ਕਿੱਥੇ ਜਾਈਏ ਬਾਈ?
ਸਾਡੇ ਮੈਡਮ ਗੁਰਪ੍ਰੀਤ ਕੌਰ ਮਾਨ ਜੀ ਪਹੁੰਚੇ ਹੋਏ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਇੱਕ ਛੋਟੇ ਜਿਹੇ ਸੱਦੇ ਉੱਤੇ ਉਹ ਸਾਡੇ ਵਿਚਕਾਰ ਪਹੁੰਚੇ ਨੇ, ਬਹੁਤ ਬਹੁਤ ਉਹਨਾਂ ਦਾ ਸ਼ੁਕਰੀਆ। ਅਸੀਂ ਹਮੇਸ਼ਾ ਹੀ ਉਹਨਾਂ ਦੇ ਆਉਣ ਦੇ ਨਾਲ, ਉਹ ਆ ਜਾਣ, ਮੁੱਖ ਮੰਤਰੀ ਸਾਹਿਬ ਆ ਜਾਣ, ਇੱਕ ਗੱਲ ਹੀ ਹੈ ਸਾਡੇ ਲਈ। ਜਿੰਨਾ ਉਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਪੰਜਾਬ ਦਾ ਕੰਮ ਸਾਂਭਿਆ ਹੋਇਆ ਹੈ, ਪੰਜਾਬ ਦੇ ਹਰ ਕੋਨੇ ਵਿੱਚ ਸਾਡੇ ਗੁਰਪ੍ਰੀਤ ਕੌਰ ਮਾਨ ਜੀ ਹਰ ਕੋਨੇ ਵਿੱਚ ਦਿਖਦੇ ਨੇ ਤੇ ਜਿਸ ਤਰੀਕੇ ਉਹਨਾਂ ਨੇ ਬੀੜਾ ਚੱਕਿਆ ਹੋਇਆ, ਲੋਕਾਂ ਦੇ ਦੁੱਖ ਦਰਦਾਂ ਨੂੰ ਸੁਣ ਰਹੇ ਨੇ, ਮਸਲੇ ਹੱਲ ਕਰ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਬਹੁਤ ਸਾਰਾ ਕੰਮ ਜਿਹੜਾ ਤੁਸੀਂ ਘੱਟ ਕੀਤਾ ਹੋਇਆ ਹੈ, ਅਸੀਂ ਉਹਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਇੱਥੇ ਪਹੁੰਚਣ ਉੱਤੇ। ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸਾਹਿਬ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਜਦੋਂ ਦਾ ਅਹੁਦਾ ਸੰਭਾਲਿਆ, ਸਾਡੇ ਬਹੁਤ ਕੰਮ ਜੀ ਖਰੜ ਦੇ ਹੱਲ ਹੋ ਗਏ ਨੇ, ਬਹੁਤ ਜ਼ਿਆਦਾ ਸਾਨੂੰ ਸੌਖਾ ਹੋ ਗਿਆ। ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਫਤਿਹ ਕਰਦੇ ਹੋ, ਜਿਹੜੀ ਵੀ ਅਸੀਂ ਕੋਈ ਕੰਮ ਕਹਿ ਦਈਏ, ਸੋ ਬਹੁਤ ਕੰਮ ਜਿਹੜਾ ਸਾਡਾ ਹੈਗਾ ਸ਼ਹਿਰਾਂ ਦਾ, ਕਿਉਂਕਿ ਖਰੜ ਦੇ ਵਿੱਚ ਵੱਡੇ ਵੱਡੇ ਸ਼ਹਿਰ ਨੇ, ਕੁਰਾਲੀ ਹੋ ਗਿਆ, ਨਯਾ ਗਾਉਂ ਹੋ ਗਿਆ, ਖਰੜ ਹੋ ਗਿਆ। ਸੋ ਤੁਹਾਡੇ ਅਹੁਦਾ ਸੰਭਾਲਣ ਦੇ ਨਾਲ ਸਾਡੀ ਕਮੇਟੀ ਬਦਲ ਗਈ ਜੀ ਇੱਥੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਮਾਨ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਇਹ ਕੰਮ ਜਿਹੜਾ ਬੜਾ ਔਖਾ ਸੀ। ਅੱਜ ਤੱਕ ਖਰੜ ਦੇ ਇਤਿਹਾਸ 'ਚ ਇਹ ਕੰਮ ਕਦੀ ਨਹੀਂ ਹੋਇਆ ਕਿ ਕਿਸੇ MLA ਨੇ ਕਮੇਟੀ ਬਦਲ ਲਈ ਹੋਵੇ। ਬਹੁਤ ਔਖਾ ਕੰਮ ਹੈ, ਤੁਹਾਨੂੰ ਵੀ ਪਤਾ ਇੱਥੇ ਕਿਹੋ ਜਿਹੇ ਕਿਹੋ ਜਿਹੇ ਲੋਕ ਆ ਜਿਨ੍ਹਾਂ ਦਾ ਜ਼ੋਰ ਲੱਗਿਆ ਸੀ ਕਿ ਕਮੇਟੀ ਨਾ ਬਦਲੀ ਜਾਵੇ, ਕਮੇਟੀ ਉਹੀ ਰਹੇ ਤੇ ਕੰਮ ਸਾਡੇ ਚੱਲਦੇ ਰਹਿਣ। ਪਰ ਖਰੜ ਦੇ ਕੰਮਾਂ ਨੂੰ ਕਰਨ ਦੇ ਲਈ, ਖਰੜ ਦੇ ਨੁਹਾਰ ਬਦਲਣ ਦੇ ਲਈ, ਜਿਹੜੀਆਂ ਉਮੀਦਾਂ ਦੇ ਨਾਲ ਤੁਸੀਂ ਮੈਨੂੰ MLA ਬਣਾਇਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਉਸ ਉਮੀਦਾਂ ਉੱਤੇ ਖਰਾ ਉਤਰਨ ਲਈ ਸਾਡੇ ਹੱਥ ਹੌਲੀ ਸੋਲੀ ਪਾਵਰ ਹੋਣੀ ਬਹੁਤ ਜ਼ਰੂਰੀ ਸੀ। ਅੱਜ ਤੁਹਾਡਾ MLA ਵੀ, ਅੱਗੇ ਤਾਂ ਹੁੰਦਾ ਸੀ ਵੀ ਸਰਕਾਰ ਹੋਰ ਦੀ ਤੇ MLA ਹੋਰ ਦਾ, ਹੁਣ ਦੇਖੋ ਸਰਕਾਰ ਕਿਹਦੀ? ਆਮ ਆਦਮੀ ਪਾਰਟੀ ਦੀ। MLA ਕਿਹਦਾ? ਆਮ ਆਦਮੀ ਪਾਰਟੀ ਦਾ। ਪ੍ਰਧਾਨ ਕਿਹਦਾ? ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸੋ ਇਹ ਜਿਹੜਾ ਜੋੜ ਬਣਿਆ, ਇਹ ਜਿਹੜਾ ਜੋੜ ਬਣਿਆ ਜੀ, ਯਕੀਨ ਰੱਖਿਓ, ਜੇ ਇੰਨੀ ਤੁਸੀਂ ਜਿੰਨੇ ਸਾਡੇ ਇੱਥੇ ਸਮੁੱਚੇ ਸਰਪੰਚ ਸਾਹਿਬਾਨ, ਸਾਡੀ ਕਮੇਟੀ ਦੇ MC ਸਾਹਿਬਾਨ ਪਹੁੰਚੇ ਹੋਏ ਨੇ, ਆਮ ਆਦਮੀ ਪਾਰਟੀ ਦੇ ਅਹੁਦੇਦਾਰ ਪਹੁੰਚੇ ਹੋਏ ਨੇ, ਜੋ MC ਸਾਹਿਬਾਨਾਂ ਨੇ ਇੱਕ ਵਿਸ਼ਵਾਸ ਦਿਖਾਇਆ ਹੈ, ਚਾਹੇ ਲੋਕ ਕੁਝ ਕਹੀ ਜਾਣ ਵੀ ਉਹਨਾਂ ਨੇ ਇਸ ਗੱਲ ਨੂੰ ਬਣਾਇਆ, ਉਹਨਾਂ ਨੇ ਇਸ ਗੱਲ ਨੂੰ ਬਣਾਇਆ, ਅਸਲੀ ਗੱਲ ਹੈ ਕਿ ਉਹ ਚਾਹੁੰਦੇ ਸੀ ਕਿ ਜਿਹੜੀ ਕਮੇਟੀ ਉਹ ਆਮ ਆਦਮੀ ਪਾਰਟੀ ਦੀ ਬਣੇ। ਤੁਸੀਂ ਦਿਲ ਖੋਲ੍ਹ ਕੇ ਸਹਿਯੋਗ ਦਿੱਤਾ ਤੇ ਜੋ ਤੁਸੀਂ ਉਮੀਦ ਦੇ ਨਾਲ, ਹੁਣ ਮੇਰਾ ਫਰਜ਼ ਰਹਿ ਗਿਆ ਮਿਹਨਤ ਕਰਨ ਦਾ। ਇੰਨੀ ਪਾਵਰ ਲੈ ਕੇ ਮਿਹਨਤ ਕਰਾਂਗੇ। ਮੈਂ ਹੁਣ ਇੱਥੇ ਗੱਲਾਂ ਨਾਲ ਨਹੀਂ ਦੱਸਣਾ ਕਿ ਮੈਂ ਇੱਥੇ ਕੀ ਕਰਨਾ ਹੈ। ਮੈਂ ਇੱਥੇ ਕੰਮ ਕਰਕੇ ਦੱਸਣਾ ਵੀ ਜੇ ਖਰੜ ਬਦਲਿਆ, ਬਦਲਿਆ ਨਾ ਲੱਗਿਆ ਖਰੜ ਸ਼ਹਿਰ 'ਚ ਜਦੋਂ ਕੋਈ ਐਂਟਰ ਹੋਵੇ, ਜੇ ਖਰੜ ਸ਼ਹਿਰ ਦੇ ਲੋਕਾਂ ਨੂੰ ਨਾ ਪਤਾ ਲੱਗੇ ਕਿ MLA ਦੇ ਕੀ ਕੰਮ ਹੁੰਦੇ ਨੇ, ਤਾਂ ਮੇਰਾ MLA ਬਣਨ ਦਾ ਕੋਈ ਵੀ ਫਾਇਦਾ ਨਹੀਂ। ਮੈਨੂੰ ਦੁਬਾਰੇ ਵੋਟ ਨਹੀਂ ਪਾਉਣੀ ਚਾਹੀਦੀ। ਸੋ ਮੈਨੂੰ ਸਾਡੇ ਨਵੇਂ ਬਣੇ ਪ੍ਰਧਾਨ ਅੰਜੂ ਚੰਦਰ ਜੀ ਨੂੰ ਮੈਂ ਬਹੁਤ ਸਾਰੀਆਂ ਮੁਬਾਰਕਾਂ ਦਿੰਦੀ ਹਾਂ। ਉਹਨਾਂ ਦੀ ਮੈਨੂੰ ਵਿਸ਼ਵਾਸ ਹੈ ਕਿ ਉਹਨਾਂ ਕੋਲ ਇੱਕ ਤਜਰਬਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸਾਡੇ ਤੇ ਪ੍ਰੈਸ਼ਰ ਸੀ, ਪਹਿਲਾਂ ਵਾਲੀਆਂ ਸਰਕਾਰਾਂ ਨੇ ਕੰਮ ਕਰਨ ਨਹੀਂ ਦਿੱਤੇ। ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੀ ਹਾਂ ਵੀ ਜਿਹੜੀ ਪਾਰਟੀ ਤੋਂ ਤੁਸੀਂ ਹੁਣ ਪ੍ਰਧਾਨ ਬਣੇ ਹੋ, ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਇੱਕ ਜਿਸ ਤਰੀਕੇ ਉਹਨਾਂ ਨੇ ਪੰਜਾਬ ਦੇ ਵਿਕਾਸ ਦੀ ਰੂਪਰੇਖਾ ਬਦਲੀ ਹੈ, ਜਿਸ ਤਰੀਕੇ ਉਹਨਾਂ ਦੀ ਸੋਚ ਹੈ, ਉਹਨਾਂ ਨੂੰ ਖੁਸ਼ੀ ਹੋਊਗੀ ਜਦੋਂ ਉਹਨਾਂ ਦਾ ਇੱਕ ਸਿਪਾਹੀ ਨੇ ਚੰਗਾ ਕੰਮ ਕੀਤਾ ਹੈ, ਲੋਕਾਂ ਦੀ ਸੇਵਾ ਕੀਤੀ, ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਅਸੀਂ ਇਹ ਕੰਮ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਤੁਹਾਨੂੰ ਖਰੜ ਦਾ ਇੱਕ ਨਵਾਂ ਉੱਭਰਿਆ ਹੋਇਆ ਰੂਪ ਦਿਖੇਗਾ। ਅਸੀਂ ਦਿਨ ਰਾਤ ਇੱਕ ਕਰ ਦੇਵਾਂਗੇ। ਸਮਾਂ ਘੱਟ ਹੈ, ਪਰ ਸਮੇਂ ਦੀ ਅਸੀਂ ਪੂਰੀ ਚੰਗੇ ਤਰੀਕੇ ਨਾਲ ਵਰਤੋਂ ਕਰਾਂਗੇ, ਇੱਕ ਇੱਕ ਮਿੰਟ ਦੀ, ਕਿ ਚੰਗੇ ਐਕਸ਼ਨ ਲਈ ਜਾਣ ਪੂਰੇ।